ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਆ?
ਵਧੀਆ ਜੀ ਵਧੀਆ, ਚੜ੍ਹਦੀ ਕਲਾ।
ਚੱਲ ਚੜ੍ਹਦੀ ਕਲਾ ਹੀ ਚਾਹੀਦੀ ਆ। ਤੇ ਬਠਿੰਡੇ, ਹਾਂਜੀ ਹਾਂਜੀ, ਰਾਹਾਂ ਚ ਲਵਾ ਤੇ ਬੈਨਰ ਕਹਿੰਦੇ। ਠੀਕ ਹੈ ਜੀ। ਤੇ ਬਠਿੰਡੇ ਤੋਂ ਸਰਸਾ, ਹਿਸਾਰ, ਦਿੱਲੀ ਨੂੰ ਜਾਂਦਾ ਹੋਇਆ ਸਿੱਧਾ ਇਹ ਰੋਡ, ਤੇ ਰਾਹ 'ਚ ਲੱਗਿਆ ਹੋਇਆ ਬੋਰਡ ਬਠਿੰਡੇ ਦਾ ਦੱਸਦਾ ਕਿ ਅੱਗੇ ਭਾਈ ਪੁਲ ਬੰਦ ਆ। ਹਾਂ, ਸਖਤਾਈ ਕਰ ਰੱਖੀ ਆ, ਦੋਨੇ ਪੁਲ ਬੰਦ ਆ ਇੱਥੇ ਸਾਡੇ ਪਿੰਡ ਭਾਖੜਾ ਦੇ। ਤੇ ਇੱਥੇ ਆ ਰਸਤੇ 'ਚ ਬੋਰਡ ਲਾ ਦਿੱਤਾ ਗਿਆ ਕਿ ਬਠਿੰਡੇ ਨੂੰ ਭਾਈ ਕਹਿੰਦੇ ਇੱਧਰ ਮੁੜ ਜਾਓ। ਤੇ ਇੱਥੋਂ ਇਹ ਰੋਡ ਜਾਂਦਾ ਗਾ ਨਾਲ ਦੇ ਪਿੰਡ ਗੋਲੇ ਵਾਲਾ, ਬਠਿੰਡੇ ਜ਼ਿਲ੍ਹੇ ਦਾ, ਤੇ ਆਪਣਾ ਪਿੰਡ ਸੂਰਤੀ ਹੈਗਾ, ਸਰਸਾ ਜ਼ਿਲ੍ਹਾ ਇਹ। ਤੇ ਨਾਲ ਆਸ-ਪਾਸ ਸਾਰਾ ਆਪਣਾ punjab ਹੀ ਆ। ਕੀ ਹਾਲ ਹੈ ਜੀ?
ਠੀਕ ਹੈ ਜੀ, ਠੀਕ ਹੈ।
ਚਲੋ ਠੀਕ ਹੀ ਚਾਹੀਦੇ ਹੈਗੇ ਤੇ ਚੰਗੀ ਗੱਲ ਆ। ਬਠਿੰਡੇ ਦਾ ਨਿਸ਼ਾਨਦੇਹੀ ਇਹਨਾਂ ਨੇ ਇੱਥੋਂ ਕਰਤਾ ਰੋਡ ਤੋਂ, ਮਤਲਬ ਤੁਸੀਂ ਇੱਧਰ ਮੁੜ ਕੇ ਨਾਲ ਦੇ ਪਿੰਡ ਤੋਂ ਜਾ ਸਕਦੇ ਹੋਗੇ। ਤੇ ਆਹ ਕੈਂਟਰ ਵੀ ਅੱਗੋਂ ਮੁੜ ਕੇ ਆਇਆ ਹੈਗਾ। ਬਠਿੰਡਾ ਤੁਹਾਨੂੰ ਇੱਧਰ ਜਾਣਾ ਪਊਗਾ, ਨਾਲ ਵਾਲੇ ਪਿੰਡ ਆ। ਇਹ ਪਿੰਡ ਆਊ ਗੋਲੇ ਵਾਲਾ, ਠੀਕ ਹੈ। ਇੱਥੋਂ ਸਿੱਧਾ ਉਹ ਮੁੜ ਕੇ ਗੋਲੇ ਵਾਲੇ ਤੋਂ ਐਵੇਂ ਆਪਣੇ ਜਿਵੇਂ ਇਹ ਭਾਖੜਾ ਦਾ ਪੁਲ ਆਉਂਦਾ ਗਾ, ਤੇ ਉੱਥੇ ਵੀ ਉਹ ਪੁਲ ਆਊਗਾ ਭਾਖੜਾ, ਹੈਡ ਆਉਣਗੇ ਹੈਡ। ਉੱਥੋਂ ਆਪ ਕ੍ਰਾਸ ਕਰਕੇ ਬਸ ਸਿੱਧਾ ਅਗਲਾ ਪਿੰਡ ਨਥੇਹਾ, ਫਿਰ ਤੁਸੀਂ ਇਸੇ ਰੋਡ ਤੇ ਚੜ੍ਹ ਜਾਓਗੇ ਅੱਗੇ। ਹਾਂ, ਬਸ ਇੱਥੋਂ ਤੁਹਾਨੂੰ ਘੁੰਮਣਾ ਪਊਗਾ, ਇੱਥੋਂ ਸੱਜੇ ਸੱਜੇ ਮੁੜੀ ਜਾਣਾ ਤੁਸੀਂ, ਸੱਜੇ ਮੁੜ ਕੇ ਦੋ ਵਾਰੀ ਸੱਜੇ ਮੁੜ ਕੇ ਇਸੇ ਰੋਡ ਤੇ ਚੜ੍ਹ ਜਾਓਗੇ। ਤੇ ਇੱਥੇ ਆ ਵੀਰਾਂ ਨੇ ਨਿਸ਼ਾਨਦੇਹੀ ਕਰਤੀ ਕਿ ਆਉਣ ਜਾਣ ਵਾਲੇ ਵੀਰ ਆਪਣੇ ਔਖੇ ਨਾ ਹੋਵੇ, ਉਹਨਾਂ ਨੂੰ ਦਿੱਕਤ ਨਾ ਹੋਵੇ। ਆਹ ਕੈਂਟਰ ਵਾਲਾ ਵੀਰ ਵੀ ਹੁਣੇ ਹੀ ਲੰਘ ਕੇ ਗਿਆ ਸੀ ਅੱਗੇ, ਨਹਿਰ ਤੋਂ ਮੁੜ ਕੇ ਆਇਆ। ਜਿਵੇਂ ਕੱਲ੍ਹ ਵਾਲੇ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਇਆ ਗਾ ਕਿ ਕਿਸ ਤਰ੍ਹਾਂ ਉਹਨਾਂ ਨੇ ਨਾਕਾਬੰਦੀ ਅੱਗੇ ਕਰੀ ਹੋਈ ਆ। ਤੇ ਕੀ ਹਾਲ ਆ ਬਾਈ ਜੀ? ਚੰਗੀ ਗੱਲ ਆ ਭਰਾਵਾ, ਵਧੀਆ ਹੀ ਚਾਹੀਦਾ। ਹੋਰ ਠੀਕ ਠਾਕ ਆ? ਤੇ ਰਾਹ ਕਰਾਤੇ ਬੰਦ? ਹਾਂ,
ਰਸਤਾ ਬੰਦ ਹੈ ਵੀਰੇ, ਗੋਲੇ ਦੇ ਵਿੱਚ ਦੀ ਆਏ ਯਾਰ।
ਅੱਛਾ।
ਤੇ ਦੁੱਧ ਪਾ ਕੇ ਗਏ ਹੁਣ, ਮਜਬੂਰੀ ਆ।
ਨਥੇ
ਪਿੰਡ ਸੂਰਤੀ ਆ ਵੀਰੇ ਆਪਣਾ, ਪਰਲੇ ਪਾਸੇ ਰਹਿ ਗਏ।
ਓਹੋ, ਠੀਕ ਆ। ਇਹ ਪਿੰਡ ਵਾਲਿਆਂ ਨੂੰ ਵੀ ਭਾਈ ਐਡਾ ਉਹ ਬਗਲਣਾ ਪੈ ਰਿਹਾ ਹੈਗਾ।
ਹਾਂ, ਪਰਲੇ ਪਾਸੇ ਘਰ ਰਹਿ ਗਏ ਵੀਰੇ, ਉਹਨਾਂ ਨੂੰ ਬਹੁਤ ਮੁਸ਼ਕਲ ਹੈ, ਗੋਲਿਆਂ ਦੇ ਵਿੱਚ ਦੀ ਆਉਣਾ ਪੈਂਦਾ ਯਾਰ।
ਹਾਂ, ਤੇ ਕੱਲ੍ਹ ਵੀ ਗਏ ਸੀ ਨਹਿਰ ਤੇ, ਉਹਨਾਂ ਨੂੰ ਕੀ ਵੀ ਤੁਸੀਂ ਤੁਹਾਨੂੰ ਪਿੰਡ ਵਾਲਿਆਂ ਵਾਸਤੇ ਭਾਵੇਂ ਆਈਡੀ ਕਾਰਡ ਦੇਖ ਕੇ ਛੱਡਣਾ ਨਾ, ਥੋੜ੍ਹਾ ਜਿਹਾ ਰਸਤਾ ਤਾਂ।
ਥੋੜਾ ਵੀਰੇ ਰਸਤਾ ਛੱਡ ਦਿੰਦੇ।
ਹਾਂ, ਵੀ ਰਸਤਾ ਛੱਡਣਾ ਚਾਹੀਦਾ। ਇਹ ਮਿੱਤਰ ਆਪਣੇ ਪਿੰਡ ਦੇ ਆ, ਨਹਿਰੋਂ ਪਾਰ ਜਿਵੇਂ ਆਪਾਂ ਲੰਘ ਕੇ ਖੇਤ ਜਾਂਦੇ ਹੁੰਦੇ ਹੈਗੇ, ਤੇ ਇਹਨਾਂ ਦੋ ਪਿੰਡ ਬਗਲ ਕੇ ਬਾਈ ਇੱਥੇ ਪਿੰਡ ਦੇ ਦੁੱਧ ਪਾਉਣ ਆਇਆ ਹੈਗਾ।
ਵੀ ਸਕੂਲ ਛੱਡ ਕੇ ਜਾਣੇ ਪੈਣਗੇ, ਲਿਆਉਣੇ ਵੀ ਪੈਣਗੇ।
ਹਾਂ, ਉਹ ਤੋਂ ਠੰਡ ਆ ਤੇ ਥੋੜ੍ਹਾ ਜਿਹਾ ਕੰਮ ਮੁਸ਼ਕਲ ਵੱਧ ਗਈ ਆ। ਤੇ ਠੀਕ ਆ ਭਰਾ, ਕੋਈ ਗੱਲ ਨਹੀਂ, ਦੋ ਚਾਰ ਦਿਨ ਤਕਲੀਫ ਝੱਲਣੀ ਪਊਗੀ। ਤੇ ਬਾਕੀ ਸੰਗਤ ਜਦੋਂ ਆ ਗਈ ਪੱਟ ਦੇਣਗੇ ਨਾਕੇ। ਤੇ ਬਠਿੰਡੇ ਨੂੰ ਇੱਧਰੋਂ ਕਰਤਾ ਬਈ ਕੰਮ ਇੱਥੋਂ, ਇਹ ਮੇਨ ਰੋਡ ਹੈਗਾ ਬਠਿੰਡਾ ਸਰਸੇ ਨੂੰ, ਹਿਸਾਰ ਨੂੰ।
ਹਾਂ, ਇਸ ਸਾਈਡ ਤੋਂ ਦਿੱਲੀ ਨੂੰ ਜਾਂਦਾ ਸਿੱਧਾ ਰੋਡ ਇਹ। ਤੇ ਬਾਕੀ ਦੇਖਦੇ ਹਾਂ ਦਿਨ ਚ ਮਾਹੌਲ, ਤੁਹਾਨੂੰ ਜਾ ਕੇ ਉੱਥੇ ਸਿੱਧਾ ਫੇਰ ਦਿਖਾਵਾਂਗੇ ਪ੍ਰਸਾਰਣ ਹੈ ਕਿਹੋ ਜਿਹਾ ਮਾਹੌਲ ਆ ਹੈਡਾਂ ਤੇ ਆਪਣੇ। ਤੇ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਆਪਣੇ ਨਵੇਂ ਬਲੌਗ 'ਚ। ਅੱਜ 30 ਮਾਘ, 12 ਫਰਵਰੀ ਸਾਲ 2024 ਤੇ ਦਿਨ ਹੈ ਕਹਿੰਦੇ ਸੋਮਵਾਰ ਦਾ। ਸਹੀ ਹੈ ਨਾ ਗੁਰਦੀਪ?
ਹਾਂ, ਸਹੀ ਹੈ।
ਕੀ ਹਾਲ ਆ ਬਾਈ?
ਵਧੀਆ ਵਧੀਆ।
ਤੇ ਨਾਕਾਬੰਦੀਆਂ ਦੇ ਬਾਰੇ ਕੋਈ ਚਾਰ ਸ਼ਬਦ?
ਨਾਕਾਬੰਦੀਆਂ ਤਾਂ ਟਾਈਟ ਕਰ ਰੱਖੀ ਜਮਾ।
ਸਿਕਿਉਰਿਟੀ ਟਾਈਟ ਹੈਗੀ?
ਜਮਾ ਡਿਊਟੀ ਸਾਰੀ ਰਾਤ ਦੀ, ਇੱਕ ਇੱਥੇ ਵੀ ਡਿਊਟੀ ਸੀ ਪੁਲਿਸ ਦੀ ਵੱਲੇ ਮੋੜ ਤੇ ਰਸਤਾ ਦੱਸਣ ਵਾਸਤੇ।
ਅੱਛਾ, ਹਾਂ, ਇੱਥੇ ਵੀ ਨਾਕਾ ਲੱਗਿਆ ਹੋਇਆ ਹੈਗਾ ਮੋੜ ਤੇ, ਕੱਲ ਵੀ ਦਿਖਾ ਕੇ ਲਿਆ ਸੀ ਵੀਡੀਓ 'ਚ ਮੈਂ ਉਹ। ਤੇ ਕੀ ਲੱਗਦਾ ਪੱਟ ਤੂੰ ਸੈਨਾ ਗਾਡਰ ਗੂਡਰ ਵੈਲਡ ਕਰੇ ਹੋਏ?
ਖਬਰਾਂ ਸਮਝੌਤੇ ਹੋ ਜੇ ਹੈ।
ਹਾਂ, ਤੇ ਅੱਜ ਬੈਠਕ ਹੋਣੀ ਆ ਕੋਈ ਤੇ ਆਪਣੇ ਸੀਐਮ ਸਾਹਿਬ ਨਾਲ ਕਹਿੰਦੇ, ਤੇ ਉਹਦੇ 'ਚ ਹੋ ਸਕਦਾ ਗਾ ਕੋਈ ਸਮਝੌਤਾ ਹੋ ਜਾਵੇ ਤੇ ਧਰਨੇ ਤੋਂ ਪਹਿਲਾਂ ਹੀ ਕੋਈ ਹੱਲ ਹੋ ਜਾਵੇ, ਤੇ ਨਹੀਂ 13 ਤਰੀਕ ਨੂੰ ਫੌਜਾਂ ਉੱਥੇ ਜਾਣਗੀਆਂ ਤੇ ਫੌਜਾਂ ਕਹਿੰਦੇ ਪਹਿਲਾਂ ਹੀ ਪਹੁੰਚ ਵੀ ਚੁੱਕੀਆਂ ਨੇਗੀਆਂ। ਤੇ ਇੱਧਰ ਆ ਬਾਈ ਆਇਆ, ਇਹ ਵੀ ਪਰੇਸ਼ਾਨ ਹੁੰਦੇ ਫਿਰਦੇ।
ਇਹ ਰੋਡ ਨਿਕਲਦਾ ਹੀ ਹੈ ਇੱਧਰ ਸਾਧੋ ਦੀ ਤਲਵੰਡੀ ਸਾਈਡ।
ਇਹ ਜਾ, ਇਹ ਸਾਈਡ ਜਾ ਕੇ ਨਾ ਇਹ ਗੋਲੇ ਵਾਲਾ ਪਿੰਡ ਆਊਗਾ, ਸਾਈਡ ਹੈਗਾ ਗੋਲੇ ਵਾਲਾ ਪਿੰਡ गांव में, साइड को ऊपर के घुमा के नथे हो के इस रोड पर आ जाएगा दोबारा।
ਦੁਬਾਰਾ ਇਸੇ
हाँ, इसे पर।
ਦੋ ਵਾਰੀ ਰਾਈਟ ਮੁੜ ਜਾਣਾ ਸੱਜੇ ਸੱਜੇ।
ਠੀਕ
ਹਾਂ, ਇਸੀ ਰੋਡ 'ਤੇ ਆ ਜਾਓਗੇ ਦੁਬਾਰਾ। ਤੇ ਐਵੇਂ ਭਾਈ ਆਮ ਜਨਤਾ ਨੂੰ ਥੋੜੀ ਜਿਹੀ ਦਿੱਕਤ ਹੋਈ ਪਈ ਹੈਗੀ। ਮੇਨ ਰੋਡ ਆ ਗਏ, ਇਹ ਮੇਨ ਰੋਡ ਹੋਣ ਕਰਕੇ ਫਿਰ ਥੋੜਾ ਜਿਹਾ ਇਹ ਬੋਰਡ ਤਾਂ ਹੀ ਲਾਤਾ ਕਿ ਵੀ ਬਾਹਲੀ ਦਿੱਕਤ ਨਾ ਹੋਵੇ। ਬਾਕੀ ਕਹਿੰਦਾ ਉਹ ਕਿੱਥੇ ਡੱਕੇ ਜਾਂਦੇ, ਜਿਹਨੇ ਲੰਘਣਾ ਤਾਂ ਲੰਘ ਹੀ ਜਾਣਗੇ। ਤੇ ਇਹ ਮੇਨ ਰੋਡ ਵਾਲਾ ਪੁਲ ਬੰਦ ਕਰਤਾ, ਆਸੇ-ਪਾਸੇ ਜਿਹੜੇ ਭਾਖੜਾ ਦੇ ਸਾਰੇ ਪੁਲ ਫਿਲਹਾਲ ਖੁੱਲੇ ਹੋਏ ਆ ਤੇ ਅੱਗੇ ਬੰਦ ਕਰਦੇ ਜਾਂ ਖੁੱਲੇ ਰਹਿੰਦੇ ਆ, ਉਹਨਾਂ ਦਾ ਕੁਛ ਪਤਾ ਨਹੀਂ। ਤੇ ਬਾਕੀ ਦਿਨ ਦਾ ਮਾਹੌਲ ਤੁਹਾਨੂੰ ਦਿਖਾਉਂਦੇ ਆ ਤੇ ਉੱਥੋਂ ਦੀਆਂ ਤਸਵੀਰਾਂ ਆਪਾਂ ਦੁਬਾਰੇ ਦੇਖ ਕੇ ਆਵਾਂਗੇ ਦਿਨ 'ਚ। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਸਾਂਝੀ ਕਰਦੇ ਰਹਿਣੇ ਤੁਹਾਡੇ ਨਾਲ ਘਰ ਪਰਿਵਾਰ 'ਚ ਬੈਠ ਕੇ, ਜਿਹੜੀ ਤੁਸੀਂ ਵੇਖ ਸਕਦੇ ਹੋਗੇ। ਤੇ subscribe ਕਰ ਲਿਓ ਤੇ ਪੇਜ ਨੂੰ ਫੋਲੋ ਵੀ ਲਾਜ਼ਮੀ ਕਰ ਲਿਓ। ਹਾਂ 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 ਹਾਂ। ਰਿੜਕਣੇ 'ਚ ਲੱਗੀ ਹੋਈ ਮਧਾਣੀ ਤੇ ਮਾਤਾ ਆਟੇ ਤੇ ਲਾਈ ਹੋਈ ਡਿਊਟੀ।
ਆਟਾ ਗੁੰਨਦੀ ਆ ਇਹ ਸਬਜ਼ੀ।
ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਬੇਟਾ। ਤੇ ਸਬਜ਼ੀ ਤੱਤੀ ਕਰੂ ਫੇਰ, ਪਹਿਲਾਂ ਆਟਾ ਆਟਾ ਗੁੰਨ ਲਾ।
ਬੰਦ ਗੋਭੀ ਦੀ ਸਬਜ਼ੀ ਤੇ ਜਿਹੜੀ ਕਿ ਅਸੀਂ ਪੂਰੇ ਚਾਅ ਨਾਲ ਖਾਂਦੇ ਹੈਗੇ ਸੁੱਕੀ ਸਬਜ਼ੀ।
ਬਹੁਤ ਸਵਾਦ ਬਣਦੀ
ਤੇ ਠੀਕ ਆ ਮਾਤਾ ਜੀ, ਬੁਲਾਓ ਫਿਰ ਫਤਿਹ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬੇਟਾ, ਧੰਨਵਾਦ ਤੁਹਾਡੇ ਜੁੜਦੇ ਜੁੜਦੇ channel ਨਾਲ, ਧੰਨਵਾਦ ਵਾਲਾ, ਕਹਿ ਨਹੀਂ ਸਕਦੇ ਇੰਨਾ ਧੰਨਵਾਦ ਆ ਤੁਹਾਡੇ।
ਮਿਹਰਬਾਨੀ ਭਾਈ। ਤੇ ਇੱਥੇ ਉਹ ਕਰ ਦੋ ਮੈਂ ਬਠਿੰਡੇ ਦਾ ਬੋਰਡ ਇੱਧਰ ਨੂੰ ਲਾਤਾ ਗੋਲੇ ਵਾਲੇ ਜਾਂਦੇ ਰੋਡ ਤੇ।
ਅੱਛਾ, ਫਿਰ ਉਹ ਕਰਤਾ, ਫਿਰ ਮੁੜ ਕੇ ਕਹਿੰਦਾ ਇੱਧਰ ਮੁੜਦੀ ਹੈ, ਫਿਰ ਪਿੱਛੇ ਮੁੜ ਕੇ ਲੱਗ ਜਾਂਦੀ।
ਹਾਂ ਹਾਂ, ਦਿੱਕਤ ਘਟ ਜਾਂਦੀ ਆ ਮਾੜੀ।
ਇਹ ਬੇਟਾ ਯਾਰ।
ਖੋਲਣਾ ਹੁਣ।
ਤੇ ਗੱਗੂ ਪ੍ਰਧਾਨ ਭਾਈ ਆਏ ਸੀ ਸੰਦੇਸ਼ ਦੇਣ, ਕਹਿੰਦਾ ਬਰਾਂਡਾ ਦੇੜਨਾਗਾ। ਤੇ ਮੈਂ ਕਿਹਾ ਭਾਈ ਲਾਜ਼ਮੀ ਕੋਈ ਗੱਲ ਨਹੀਂ, ਪ੍ਰਸ਼ਾਦਾ ਪਾਣੀ ਛਕ ਲਈਏ ਤੇ ਬਿੱਲੇ ਹੋਰਾਂ ਨੂੰ ਹੈਲੋ ਕਰ ਲਈਏ। ਬਿੱਲੇ ਹੈਲੋ ਕਰ, ਹੈਲੋ ਕਰ ਬਿੱਲੇ, ਹੈਲੋ ਕਰ। ਟਮ ਟਮ।
ਫਿਰ ਮੈਂ ਤੈਨੂੰ ਉਹ ਦੇਊਂਗੀ ਸਹੀ, ਉੱਥੋਂ ਹੋਰ ਬਿਸਕੁਟਾਂ ਦਾ ਪੈਕਟ ਲੈ ਕੇ ਦੇਈਂ ਪੁੱਤ।
ਇੱਧਰ ਆ ਓਏ ਭੋਲੂ ਆ ਜਾ।
ਖੋਲਣਾ ਇੱਕ ਮਿੰਟ। ਬੜਾ ਹੈ।
ਕੀ ਹੈ ਇੱਥੇ, ਕੀ ਆ?
ਅੱਛਾ gym ਕਰੂ।
ਚਿੱਕੜ ਆ ਇੱਥੇ। ਤੇਰੀ ਵੀਡੀਓ ਬਣੀ ਜਾਂਦੀ ਆ। ਸ਼ਾਮ ਆਊਗੀ ਤੈਨੂੰ, ਸ਼ਾਮ ਆਊਗੀ ਕਿਉਂ ਆਉਂਦੀ ਨਹੀਂ? ਕਿਵੇਂ ਕਰੀਏ?
ਅੱਛਾ ਕਰੂ।
ਚੱਲ ਫਿਰ ਬੁਲਾ, ਸਤਿ ਸ੍ਰੀ ਅਕਾਲ ਛੇਤੀ ਨੇ, ਫਿਰ ਬੰਦ ਕਰਨੀ ਹੈ ਵੀਡੀਓ ਮੈਂ।
ਜਾ ਬਿਸਕੁਟ ਲਿਆ ਕੇ
ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਤਾਂ ਪੈਕਟ ਬਿਸਕੁਟਾਂ ਦਾ ਖੋਲ ਲੂੰਗੀ।
ਉਹ ਬੋਲੇ, ਉਹ ਬੋਲੇ, ਉਹ ਬੋਲੇ, ਉਹ ਬੋਲੇ, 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 ਬੋਲੇ,
ਚੰਬਲੇ ਰਹੇ। ਡਿੱਗੇਗਾ ਕੋਈ ਨਾ।
ਬੋਲੇ, ਬੋਲੇ, ਬੋਲੇ। ਬੱਚੀ ਦਾ ਅੱਜ ਕੀ ਕਰੀਏ ਤੇ ਆਪਣੀ?
ਉਧਰ ਕੱਟੀ ਵੀ ਕਰੀ ਜਾਂਦੀ ਆ।
ਇਹਨਾਂ ਨੇ ਭਾਈ ਲੇਟੀ ਖਾਧੀ ਆ ਹੁਣੇ ਹੁਣੇ ਤੇ ਆਪਦੇ ਬੱਠਲ ਬਾਲਟੀਆਂ ਚੱਟੀ ਜਾਂਦੇ ਤੇ ਐਸੇ ਦਾ ਰੋਜ਼ ਐਂ ਕੰਮ ਹੁੰਦਾਗਾ ਕਿ ਬਸ ਇਹਨਾਂ ਨੇ ਜੀ ਕਰ ਬਾਲਟੀ ਖਾ ਜਾਂ ਤੇ ਲੇਟੀਆਂ ਮੰਗਾ ਦਿਆਂ। ਆਹ ਧਰ ਦਿੰਨੇ ਆ, ਆਹ ਚੱਟ ਲਾ ਲੈ, ਲਾ ਦੇ ਝੁੱਟੀ।
ਦੀ ਜਾਂਦੇ
ਤੁਸੀਂ ਓਏ
ਖਾ ਲਓ ਦੋਨੇ। ਕੀ ਹੋ ਰਿਹਾ ਆਏਂਗੇ ਫਿਰ? ਖਾ ਲੈਣਾ। ਚੱਲ ਤਾਂ ਆਈ ਖਾ ਲੂੰਗਾ।
ਉਰੇ ਆਓ ਤਾਈ, ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਰੋਟੀ ਨਹੀਂ ਖਾਧੀ? ਰੋਟੀ ਨਹੀਂ ਖਾਧੀ ਤਾਜ? ਸਹਿਜ ਇਕੱਠੇ ਸਤਿ ਸ੍ਰੀ ਅਕਾਲ ਬੁਲਾਓ ਦੋਨੇ ਜਣੇ ਖੜ ਕੇ।
ਸਤਿ ਸ਼੍ਰੀ ਅਕਾਲ।
ਆਪ ਜੀ ਰਹਿ ਗਏ ਮਹਾਤਮਾ ਜੀ। ਬੈਗ ਦਾ ਭਾਰ ਤਾਂ ਨੀ ਲੱਗ ਰਿਹਾ?
ਚਿੱਕਾ ਹਰੇ ਕੋਸਲਾ ਵੱਡੀ ਗਈ ਆ ਸਾਡੀ ਵਾਰ।
ਚੱਚੀ ਕਲ। ਅੱਛਾ ਉਧਰੋਂ ਆਊਗੀ ਭੈਣ, ਮੁੜ ਕੇ ਫੇਰ ਚੜੋਗੇ ਉੱਥੇ ਆ ਜਾਓ ਧੁੱਪੇ।
ਕਿੱਧਰੋਂ? ਕਿੱਧਰੋਂ?
ਤਾਜ ਅੱਜ ਫੇਰ ਖੇਤ ਚੱਲ ਗਏ ਆਪਾਂ, ਸਕੂਲ ਨਾ ਜਾਂਦੇ ਆ। ਹੈਂ ਹੈਂ ਰਹਿੰਦਾ ਨਹੀਂ?
ਕਿੱਧਰੋਂ? ਕਿੱਧਰੋਂ?
ਖੜ ਜਾ ਸਹਿਜ, ਤਾਜ ਨੂੰ ਪੁੱਛਦੇ ਆ।
ਮੈਂ ਲੈਉਂਗਾ।
ਰਹੇਗਾ? ਨਾਲੇ ਕਹਿੰਦਾ ਮੈਂ ਰਹਿੰਦਾ ਨਹੀਂ ਘਰੇ। ਖੜ ਕੇ ਗੱਲ ਕਰ ਮੇਰੇ ਨਾਲ ਇੱਥੇ, ਕੀ ਕਰਨੀ ਆ ਤਾਂ। ਸਕੂਲ ਜਾਣਾ, ਘਰੇ ਰਹਿਣਾ?
ਕੱਲ ਲੈ ਲਾ।
ਹੈਂ ਸਹਿਜ ਪੁੱਤਰੀ, ਸਹਿਜ ਨੂੰ ਪੁੱਛ ਲੈ ਦੀਦੀ ਨੂੰ ਕਿਵੇਂ ਕਰੀ,
ਘਰੇ ਘਰੇ ਲੈਉਂਗਾ।
ਪੁੱਛ ਲੈ, ਸਲਾਹ ਕਰ ਲੈ ਦੀਦੀ ਨਾਲ। ਪੁੱਛ ਗਿਆ ਦੀਦੀ ਨੂੰ ਕੋਲੇ ਜਾ ਕੇ।
ਕੀ ਇਧਰ ਨੂੰ ਕਰੀ।
ਮੰਮੀ ਨੂੰ ਪੁੱਛ ਲੈ, ਤੇਰੀ ਮੰਮੀ ਆ ਗਈ, ਪੁੱਛ ਲਾ।
ਕੀ ਕੀ?
ਮੈਂ ਨਹੀਂ ਘਰੇ ਰਹੂੰ, ਮੈਂ ਨਹੀਂ ਛੂ ਜਾਂਦਾ।
ਚੰਗਾ ਚੰਗਾ ਪੁੱਤ।
ਮੰਮਾ ਕਸਲਾ ਕਿੱਧਰ ਹੈ?
ਇਹ ਵਿਚਾਰਾ ਰੋਜ਼ ਐਂ ਕਹਿੰਦਾ ਹੁੰਦਾ ਗਾ ਤੁਰਨ ਵੇਲੇ, ਨਾਲੇ ਇਹਨੂੰ ਪਤਾ ਹੁੰਦਾ ਕਿ ਮੈਨੂੰ ਚੜਾ ਦੇਣਗੇ ਵੈਨ ਚੱਕ ਕੇ।
ਮੈਨੂੰ ਕਹਿੰਦਾ ਆਹ ਵਰਦੀ ਪਾਈ ਜਾਂਦੀ ਆ। ਮੈਂ ਕਿਹਾ ਪੁਰਾਣੀ ਹੈ, ਪੁਰਾਣੀ ਹੈ, ਘਲੀ ਲੱਖ ਲੂੰਗਾ। ਜਾ ਵਗ ਜਾ, ਡੈਡੀ ਬੁਲਾਈ ਜਾਂਦਾ ਪੁੱਤ।
ਜਾਓ ਗੱਡੀ ਤੇ ਚੜ੍ਹ ਜਾਓ, ਝੂਟਾ ਲੈ ਲਓ। ਟਾਟਾ।
ਬਾਏ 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 ਕਰ ਦੋ। ਬਿਸ਼ੂ ਫੇਰ ਖਾ ਲਈ, ਗੱਡੀ 'ਚ ਬੈਠ ਕੇ ਖਾ ਲਈ।
ਰੋਟੀ ਖਾਧੀ ਨਹੀਂ ਓਏ?
ਗੱਡੀ 'ਚ ਜਾਂਦੇ ਆ, ਗੱਡੀ 'ਚ ਬਹਿ ਕੇ ਖਾ ਲਓ। ਖਾਈ ਚਲੋ। ਪਰੇ।
ਉਹ ਹਾਂ ਵੀ ਗੱਗੂ ਨੌਜਵਾਨ, ਗੱਗੂ ਨੇ ਮਾਰਤੀ ਆਵਾਜ਼, ਵਿਹਲਾ ਜਿਹਾ ਹੋ ਕੇ ਕਹਿੰਦਾ ਆ ਜਾ ਤੇ ਉੱਥੇ ਲਾਉਣੇ ਆ ਡਿਊਟੀ, ਛਾਤੜਾ ਦੇੜਦੇ ਆ ਦਾ ਭਰਾਂਡਾ। ਹਾਂ
ਕੀ ਪੈ ਨਿਗਾਹ ਟੋਏ ਲੰਘਣ ਨਹੀਂ ਦਿਖਾਣਾ।
ਆਇਆ ਨਹੀਂ ਮਿਸਤਰੀ ਅੱਜ?
ਆਇਆ ਨਹੀਂ ਅੱਜ।
ਬੰਦ ਆ ਰਾਹ?
ਰਾਹ ਬੰਦ ਆ ਉਧਰ ਵੀ।
ਇੱਧਰ ਤੜਕੇ ਤਾਂ ਲੰਘੀ ਜਾਂਦੇ ਸੀ ਵਹੀਕਲ ਯਾਰ ਗੋਲੇ ਵਾਲੇ ਵਿੱਚ ਦੀ।
ਬੰਦ ਕਰਤਾ ਹੁਣ।
ਠੀਕ ਹੈ, ਤੇ ਚੱਲ ਆ ਗਿਆ ਮੈਂ, ਉਹਨੇ ਮੈਂ ਚਾਬੀਆਂ ਚੱਕੀ ਜਾਂਦਾ ਸੀਗਾ, ਉਹ ਮਾੜਾ ਜਿਹਾ ਦਿਸੀ ਜਾਂਦਾ ਪੁੰਜਾ ਜਿਹਾ, ਉਹ ਪੱਟਦੇ ਹੱਥ ਹੈਂ।
ਆਇਆ ਫਿਰ 13 ਤਰੀਕ ਨੂੰ ਪੁਲਿਸਾਂ ਦਾ। ਪੁਲਿਸਾਂ ਤੂੰ ਪੁਲਿਸ ਕਰਨੀ 13 ਨੂੰ।
13 ਕੱਲ ਨੂੰ ਅੱਜ ਹੀ ਕਰਦੇ ਤੂੰ ਕਿਹੜੀ ਕੱਲ ਨੂੰ ਕਦੋਂ ਕਰੀ ਯਾਰ, ਤੂੰ ਅੱਜ ਹੀ ਕਰ।
ਕੱਲ ਨੂੰ ਕਰਾਂਗੇ, ਦਿੱਲੀ ਆ ਮੈਂ ਦਿੱਲੀ।
ਠੀਕ ਆ, ਆਉਣਾ ਮੈਂ ਇੱਧਰ ਤੇਰੇ ਕੋਲੇ ਆ ਗਿਆ।
ਆ ਜਾ। ਹਾਂ।
ਉਹ ਬੱਲੇ ਚਾਚਾ, ਚੱਲ ਗਏ ਦਿੱਲੀ
ਦਿੱਲੀ।
ਹੈਂ?
ਦਿੱਲੀ ਤਾਂ ਐਤਕੀ ਪੈਣਗੇ ਫੋੜੇ।
ਫੋੜੇ ਨਹੀਂ ਪੈਂਦੇ ਕੋਈ ਨਾ, ਐਤਕੀ ਸਰਕਾਰ ਡਰੀ ਬੈਠੀ ਆ, ਪਹਿਲਾਂ ਹੀ ਪੁਖਤਾ ਪ੍ਰਬੰਧ ਕਰੀ ਜਾਂਦੇ ਆ।
ਤਾਂ ਲੰਘਣ ਨਹੀਂ ਦਿੰਦੇ ਫਿਰ ਐਡਾ।
ਉਹ ਕੋਈ ਨਾ ਲੰਘ ਜਾਣਗੇ, ਕਿੱਥੇ ਰੁਕਦੇ ਆ। ਤਕੜੀ ਮਾਸੀ। ਚਲੋ ਭਾਈ ਆ ਗਏ ਗੱਗੂ ਕੋਲੇ, ਲਾ ਲਈ ਆ ਡਿਊਟੀ ਤੇ ਜੇਬ 'ਚ ਕਹਿੰਦੇ ਖੜਕਦੀਆਂ ਚਾਬੀਆਂ, ਤੇ ਚਾਬੀਆਂ ਖੋਲਣੇ ਉਹ ਸ਼ੈੱਡ ਦਾ ਵਾਲੇ ਸ਼ਟਰ ਜੀ, ਤੇ ਪੱਲੀਆਂ ਗੱਗੂ ਨੇ ਪੱਟਤੀਆਂ।
ਕਿੱਥੋਂ ਲੰਘਣ ਦੇਣਗੇ?
ਹਾਂ, ਤੈਨੂੰ ਬੁਲਾਇਆ ਨਹੀਂ? ਠੀਕ ਹੈ। ਹੈਲੋ ਹੈਲੋ ਹੈਲੋ, ਲੋਟ ਆ। ਤੇ ਉਧਰਲੇ ਪਾਸੇ ਲਾਈ ਜਾਂਦਾ ਗੱਗੂ ਨੌਜਵਾਨ। ਹਾਂ, ਪੱਲੀਆਂ ਨਵੇਂ ਬਰਾਂਡੇ ਦਾ ਕਰਤਾ ਮੂਰਤ। ਇੱਥੇ ਬੰਨੀਆਂ ਸੀ ਰਾਤ ਮਾਸੀ ਪੁਰਾਣੇ ਜੀ। ਲੋਟ ਆ। ਹਾਂ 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 ਹਾਂ। ਓ ਗੱਗੂ ਮੱਲ ਇਧਰ ਲਾਈ ਜਾਂਦੇ ਆ ਲਾਈਟ, ਲਾਈਟ ਦੀ ਤਿਆਰੀ ਕਰੀ ਜਾਂਦੇ ਆ ਹੈਪੀ ਤੇ ਗੱਗੂ। ਤੇ ਆਹ ਪਏ ਆ ਪੁਰਾਣੇ ਬੋਰਡ, ਹਾਂ ਪੱਟ ਕੇ ਸਿੱਟੇ ਇੱਥੇ ਜੀ ਕਰਦੇ ਆ। ਹੈਲੋ ਭਾਈ ਹੈਪੀ, ਬੁਲਾਓ ਬਈ ਫਤਿਹ। ਤਾਜ ਦਾ ਡੈਡੀ ਭਾਈ, ਕਈ ਵੀਰ ਪੁੱਛਦੇ ਹੁੰਦੇ ਹੈਗੇ ਕਿ ਵੀ ਤਾਜ ਦਾ ਡੈਡੀ ਕੌਣ ਹੈਗਾ, ਤੇ ਹੈਪੀ ਆਪਣੇ ਸਕੀ ਮਾਸੀ ਦਾ ਮੁੰਡਾ ਹੈਗਾ ਤੇ ਵੱਡੀ ਮੰਮੀ ਕਹਿੰਦੇ ਹੋਣੇ ਜਿਨ੍ਹਾਂ ਨੂੰ। ਤੇ ਆਹ ਭਾਈ ਮਹਾਸ਼ੇ ਨੂੰ ਤੁਸੀਂ ਜਾਣਦੇ ਹੀ ਹੋ। ਹੈਂ, ਸਤਿ ਸ਼੍ਰੀ ਅਕਾਲ ਕੌਣ ਬੁਲਾਊਗਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਸੰਗਿਆ ਨਾ ਕਰ, ਹੁਣ ਤਾਂ ਤੈਨੂੰ ਬਹੁਤ ਟਾਈਮ ਹੋ ਗਿਆ ਯਾਰ। ਬੱਲਮ ਤਾਂ ਲਾ ਦੇ ਤੇ ਪਟਾਕਾ ਪਾ ਦੇਗਾ ਰਬੜ ਜੀ ਦਾ।
ਨਹੀਂ ਪਤਾ। ਹਾਓ। ਹਾਂ, ਇਹੀ ਲਾ ਲਿਆ ਕਿ ਤਾਰ ਲੱਗੀ ਸਿੱਧੀ ਇੱਥੋਂ ਮਲ ਮਲ ਹੀ ਤਾਰ ਨਾ ਲਾ ਗਈ।
ਹੈ। ਠੰਡਾ ਹੀ ਵਾਲਾ ਅੰਦਰੋਂ ਤਾਂ ਗੋਏ ਹੋਏ
ਨਾ, ਠੰਡਾ ਨਹੀਂ ਹੈਗਾ, ਰਾਤ ਨਿੱਘਾ ਸੀ।
ਆ ਅੰਦਰ ਬੜੇ ਤਾਂ ਐ ਲੱਗਦਾ ਜਿਵੇਂ ਜਿਵੇਂ ਏਸੀ ਛੱਡ ਰੱਖਿਆ ਹੁੰਦਾ ਗਾ। ਹਾਂ,
ਆ ਤਾਰ ਬੋਦੀ ਹੋ ਰਹੀ ਆ ਸਾਰੀ।
ਨੀਰਾ ਚਾਰਾ ਪਾ ਕੇ ਚਾਰ ਵੀ ਤਾਂ ਇੱਥੇ ਦਾ ਓਏ।
ਹਾਂ, ਮਲ ਮਲ ਤਾਰ ਬੋਦੀ ਹੋ ਰਹੀ ਆ। ਹੈਲੋ ਹੈਲੋ ਹੈਲੋ।
ਹਾਂ,
ਆ ਸਿਸਟਰ ਨੂੰ ਆਓ ਕਰਨਾ ਪਊ ਤਾਰ ਤੂਰੀ ਪਈ ਆ ਪਸ਼ੂਆਂ ਦੀ।
ਉਹ ਸਿਆਲ ਆ ਇਹ ਕਰੜੀ ਆ, ਟੁੱਟੀ ਜੂਗੀ। ਚੜਾਂ ਮੈਂ ਇਸ ਬਰਾਂਡੇ ਤੇ ਫਿਰ।
ਤੂੰ ਚੜ ਜਾ, ਤੂੰ ਖੋਲ ਲਿਆ ਕਰਾ। ਮੈਂ ਕੋ ਐ ਕਰਾਂ, ਦੂਜਾ ਵਾਲੋਂ ਪਿਆ, ਦੂਜਾ ਲੈ ਹੋ ਜਾ, ਇੱਕ ਹੋਰ ਪਿਆ ਕੋਠੀ ਮੇਰੇ ਕੋਲ।
ਚੱਕ ਲੈ ਜਿਹੜਾ ਚੱਕਿਆ ਜਾਂਦਾ।
ਉਹ ਤੂੰ ਬਾਹਰਲਾ ਬੋਰਡ ਤਾਂ ਲਵਾ ਲਿਆ ਮੈਂ।
ਤੇ ਆਪਣਾ ਛੱਤੂ ਤੇ ਮਨਪ੍ਰੀਤ ਉੱਧਰ ਗਏ ਆ, ਲਾਡੀ ਦੇ ਸੋਲਰ ਮੋਟਰ ਲੱਗਦੀ ਅੱਜ, ਤੇ ਫਿਰ ਛੱਤੂ ਦੀ ਵਾਰੀ ਆਈ। ਛੱਤੂ ਨੂੰ ਫੋਨ ਕਰਿਆ ਸੀ ਉਹਨਾਂ ਸੋਲਰ ਵਾਲਿਆਂ ਨੇ, ਛੱਤੂ ਕਹਿੰਦਾ ਬਈ ਇੱਧਰ ਅੱਜ ਲੰਘਣ ਨੂੰ ਰਾਹ ਨੀਗਾ, ਬੰਦ ਕਰ ਰੱਖਿਆ ਹੈਗਾ ਭਾਖੜਾ ਵਾਲਾ ਪੁਲ, ਤਾਂ ਕਰਕੇ ਅੱਜ ਫਿਰ ਕਹਿੰਦਾ ਪਹਿਲਾਂ ਆ ਲਾਡੀ ਦੇ ਲਾ ਦਿਓ ਮੋਟਰ। ਤਾਂ ਫਿਰ ਉੱਧਰ ਉਹ ਸਮਾਨ 5 ਕਿੱਲੇ ਦੂਰ ਲਿਆਉਣਾ ਸੀ ਚੱਕ ਕੇ ਉਹਦਾ। ਫਿਰ ਉਹ ਲਾਡੀ ਕਹਿੰਦਾ ਮੈਂ ਲੀਹਾ ਨਹੀਂ ਪਾਉਂਦਾ, ਤੇ ਉਹ ਫਿਰ ਸਮਾਨ ਢਹਾਉਣ ਗਏ ਉਹਦਾ ਖੇਤ 'ਚ, ਮਤਲਬ ਸੋਲਰ ਮੋਟਰ ਵਾਲਾ ਸਿਸਟਮ ਜਿਹਾ ਸਾਰਾ। ਇੱਥੋਂ ਦੀ ਚੜ੍ਹ ਜਾਂ ਕਿ ਨਾ ਚੜ੍ਹਾਂ? ਗੱਗੂ, ਪੌੜੀ ਵਿਹਲੀ ਆ ਕਿ? ਠੀਕ ਹੈ। ਆ ਨਟਾਂ ਤੇ ਲਾਉਣੀ ਆ ਡਿਊਟੀ ਖੋਲ੍ਹਣ ਤੇ ਪਹਿਲਾਂ ਨੌਜਵਾਨਾਂ ਨੇ। ਆ ਯਾਰ, ਤਿਆਰ ਹੀ ਬੈਠਾ ਜੀ ਦਾ ਖੋਲ੍ਹਣ ਨੂੰ। ਮੈਨੂੰ ਐਸੀ ਰੁੱਸਾ ਰਸਾਈ ਕਰਨਗੇ। ਐਂ ਦਾ ਵਿੱਚ ਜਰ ਵੀ ਫੜੀ ਬੈਠਿਆ ਉਹ, ਥੋੜ੍ਹਾ ਜਿਹਾ ਕੰਮ ਲਟੋ ਪੀਂਘ ਵੀ ਹੋਊਗਾ, ਔਖਾ ਵੀ ਹੋਊਗਾ। ਦੇੜਦੇ ਆ ਇਹਨੂੰ ਕੇਰਾਂ, ਵੇਖਦੇ ਆ ਫਿਰ ਆਹ ਪੱਟ ਪਟਾ ਕਰਕੇ ਜੇ ਮਨਪ੍ਰੀਤ ਹੋਰੇ ਟਾਈਮ ਨਾਲ ਆ ਗਏ ਤੇ ਸ਼ਟਰ ਲਾ ਹੀ ਦੇਵਾਂਗੇ। ਹਾਂ, ਉੱਥੋਂ ਪੱਟਾ ਪਟਾਈ ਕਰਿਓ, ਟੁੱਟਾ ਟੁਟਾਈ ਹੋਣ ਤੋਂ ਬਚਾਉਣੇ ਵੀ ਆ, ਹਾਂ, ਵਰਤਣੇ ਨੇ ਫਿਰ ਇਹ। ਤੇ ਐਂ ਵਿੱਚ ਪਹਿਲਾਂ ਟੁਕੜੇ ਟੁੱਟੇ ਹੋਏ ਵੀ ਪਾਏ ਹੋਏ ਆ, ਤੇ ਉਹ ਅਗਲਾ ਜਰਿਆ ਹੋਇਆ ਤੇ ਪੈਰ ਧਰਨ ਵੇਲੇ ਟੁੱਟ ਵੀ ਸਕਦੇ ਆ। ਤੇ ਕਿਉਂਕਿ ਇਹ 6-7 ਸਾਲ ਹੀ ਹੋਏ ਆ ਵੈਸੇ ਤਾਂ ਇਹਨੂੰ ਪਾਏ ਨੂੰ, ਤੇ ਫਿਰ ਵੀ ਕੰਮ ਥੋੜ੍ਹਾ ਜਿਹਾ ਸਖਤ ਤਾਂ ਹੋਊਗਾ। ਮੰਨ ਜਾ, ਮੰਨ ਜਾ, ਮੰਨ ਜਾ, ਮੰਨ ਗਿਆ ਸੌਖਾ ਹੀ। ਵਾਹਿਗੁਰੂ।
ਛੱਤ ਦੇ ਤਾਂ ਥੋਰ ਉਹਦੇ ਉੱਗੜੇ ਖੜੇ ਹੈਗੇ। ਇਹ ਗੱਗੂ ਨੇ ਨਾ ਪੱਟ ਕੇ ਚਲਾ ਕੇ ਮਾਰੀ ਸੀ ਥੋੜੀ ਜਿਹੀ ਦੀ ਡਾਹਣੀ ਜੀ। ਤੇ ਦੇਖ ਲਓ ਬਸ ਇਹਨਾਂ ਕਾ ਆ ਥੋਰ, ਇਹ ਕੀ ਹੁੰਦਾ ਕੈਕਟਸ। ਇੱਥੇ ਆ ਜਿਵੇਂ ਥੋੜਾ ਜਿਹਾ ਰੇਤਾ ਜਿਹਾ ਪਿਆ ਗਾ ਤੇ ਇੱਥੇ ਬਸ ਇਹ ਢੀਠ ਜਿਹੀ ਕਿਸਮ ਦਾ ਹੁੰਦਾ ਇਹ ਚੀਜ਼, ਤੇ ਇੱਥੇ ਇਹ ਲੱਗ ਗਿਆ। ओ प्यारी मधुमक्खी, तुम जहाँ क्या कर रही हो? ਕਾਹਦੇ ਵਾਲੀ ਮਸ਼ੀਨ ਪਰੇ ਕਰਨੀ ਆ? ਕਰ ਦਿੰਨੇ ਆ ਕੋਈ ਨਾ। ਤੇ ਨਾਲ ਹੀ ਇੱਥੇ ਪੁਰਾਣੇ ਸਪਰੇਅ ਵਾਲੇ ਪੰਪਾਂ ਦੀ ਬੋਕੀ ਪੁਰਾਣੀ ਸਿੱਟੀ ਪਈ ਆ। ਪਹਿਲਾਂ ਉਦੋਂ ਵੱਧ ਜ਼ਮਾਨੇ ਹੁੰਦੇ ਸੀ, ਉਦੋਂ ਤਾਂ ਘਰ ਘਰ ਬੋਕੀਆਂ ਪਹਿਲਾਂ ਐਡਵਾਂਸ ਚ ਲਿਆ ਕੇ ਰੱਖਦੇ ਸੀ। ਉਦੋਂ ਆਪਾਂ ਖੇਤ ਬਾਥੂ ਵਾਲੀ ਸਪਰੇਅ ਕਰਨ ਗਏ ਸੀ, ਉਦੋਂ ਇਹਦੀ ਸਖਤ ਲੋੜ ਸੀਗੀ। ਫਿਰ ਆਪਾਂ ਨੂੰ ਢੋਲੀ ਜਿਹੀ ਮਿਲ ਗਈਆਂ ਸੀਗੀਆਂ ਦੋ ਪੁਰਾਣੀਆਂ ਬੋਕੀਆਂ ਜਿਹੀਆਂ, ਉਹ ਵੀ ਪਾ ਕੇ ਕੰਮ ਚਲਾ ਲਿਆ ਸੀਗਾ। ਇਹ ਪੁਰਾਣੇ ਪੰਪ ਦੀ ਬੋਕੀ ਜਿਹੜਾ ਹੱਥਾਂ ਨਾਲ ਚੱਲਦਾ ਸੀ ਸਪਰੇਅ ਵਾਲਾ, ਤੇ ਸੋਹਣਾ ਨਜ਼ਾਰਾ ਸੀ, ਉਹ ਵੀ ਸੋਹਣਾ ਮਾਹੌਲ ਸੀ। ਹੁਣ ਵੀ ਸਾਡੇ ਤਾਂ ਇੱਧਰ ਵਰਤਦੇ ਜਿਵੇਂ ਬਾਥੂ ਬੂਥੂ ਵਾਲੀ ਸਪਰੇਅ ਕਰਨੀ ਆ, ਉਦੋਂ ਸਪੈਸ਼ਲ ਉਹ ਢੋਲੀਆਂ ਲਾ ਕੇ ਰੱਖੀਆਂ ਹੋਈਆਂ ਬਾਥੂ ਵਾਲੀਆਂ। ਤੇ ਨਾਲ ਹੀ ਗੱਗੂ ਦਾ ਨਵਾਂ ਘਰ ਤੇ ਬਨੇਰਾ। ਹਾਂ, ਖੋਲ ਤੇ ਤਾਂ ਮੈਂ ਆਹੀ ਰਹਿ ਗਿਆ ਸੀਗਾ। ਰੁਕ ਜਾ ਵੀ, ਰੁਕ ਜਾ। ਤੇ ਲੈ ਐਂ ਕਰ, ਹਾਂ ਤਾਰ ਤੇ ਸਾਈਕਲ ਬਾਲਟੀ ਇੱਥੋਂ ਪਰੇ ਕਰ ਦੇ। ਸਤਨਾਮ ਸ਼੍ਰੀ ਵਾਹਿਗੁਰੂ। ਹਾਂ, ਪੱਟਣ ਨੂੰ ਤਾਂ ਗੱਗੂ ਕਹਿੰਦਾ ਨੇਰੀ ਆ, ਅਸੀਂ ਬਣਾਉਂਦੇ ਨਹੀਂ, ਇਹ ਤਾਂ ਬਣਾਉਣਾ ਔਖਾ ਲੱਗਦਾ। ਗੱਗੂ ਕਹਿੰਦਾ ਉਧੇੜਨ ਨੂੰ ਤਾਂ ਨੇਰੀ ਆ ਅਸੀਂ।
ਨਾ ਨਾ, ਇੱਥੇ ਖੜਾ ਲਾਂਗੇ ਨਾ ਉਹ ਹੋਊਗੀ ਮਸ਼ੀਨ ਕੇ ਨਾ।
ਮਸ਼ੀਨ ਲਾ ਦਿਆਂਗੇ, ਲਾ ਦਿਆਂਗੇ, ਲਾ ਦਿਆਂਗੇ ਅਸੀਂ। ਵਾਹਿਗੁਰੂ।
ਮਨਪ੍ਰੀਤ ਤੇ ਹੋਰੇ ਪਤਾ ਨਹੀਂ ਕਦੋਂ ਪਾਉਣਗੇ। ਇੱਕ ਟਰਾਲੀ ਉਹਦੀ ਲਿਆਉਂਦਾ ਮਿੱਟੀ ਦੀ ਅੰਦਰ।
ਆ ਡਲਾ ਇਹਦੇ ਤੇ ਪੌੜੀ ਨਾ ਹਲਾਈਏ। ਆ ਕਰਦੇ ਮਾੜੀ ਪੌੜੀ ਪਰੇ ਕਰ ਜੀ ਗੱਗੂ ਓਏ, ਇੱਥੇ ਨਾਲ ਹੀ ਸਿੱਟੀ ਜਾਊਂ ਇੱਟਾਂ। ਉਹ ਕਿਰਲੀ ਡਰਾਈ ਦਿੱਤਾ ਸੀਗਾ। ਓਏ ਤਾਰ ਪਰੇ ਕਰਦੇ, ਵੱਢੀ ਜਾਊਗੀ। ਵਾਹਿਗੁਰੂ ਜੀ। ਕਿਰਲੀਆਂ ਵਾਲੀਆਂ ਬੜੀਆਂ ਬੈਠੀਆਂ ਤੇ ਲੁਕੀਆਂ। ਚੱਲ ਚੱਲ ਚੱਲ, ਮਰ ਜੇਗੀ।
ਵਾਹਿਗੁਰੂ। ਐਂ ਤਾਂ ਕਿਵੇਂ ਨਹੀਂ ਹੁੰਦੀ। ਚੱਲ ਸਰਪੰਚਾ ਚੱਲ, ਸ਼ਾਬਾਸ਼। ਟਾਇਰ ਲੱਗੇ ਸੱਚ, ਇਹ ਤਾਂ ਮੈਂ ਤਾਂ ਭੁੱਲ ਹੀ ਗਿਆ ਸੀ ਓਏ।
ਟਾਇਰ ਨੇ ਇਹਦੇ ਤੇ। ਗੋਡੀ ਦੇ ਵੀ ਟਾਇਰ ਨੇ ਭਲਾ ਦਾ।
ਹਾਂ ਨਾ, ਉਹ ਬਿਨਾਂ ਟਾਇਰਾਂ ਵਾਲੀ ਆ। ਆ ਲੋਟਾ ਮਸ਼ੀਨ ਵਧੀਆ ਏ। ਚੱਲ ਸਰਪੰਚਾ ਚੱਲ, ਤਕੜਾ ਸਰਪੰਚਾ ਤੂੰ।
ਆਏ ਕਰ ਕੋਈ ਰਸਾ ਰਸਾ ਲੈ ਥੱਲੇ ਪਾਉਣ ਨੂੰ ਡਾਊਨ ਜੀ।
ਤੇ ਅੱਜ ਆਵਾਜਾਈ ਬਈ ਇੱਧਰ ਦੀ ਹੋਈ ਪਈ ਆ। ਆ ਸਾਹਮਣੇ ਜਿਹੜਾ ਰੋਡ ਜਾਂਦਾਗਾ ਨਾਲ ਦੇ ਪਿੰਡ ਗੋਲੇ ਵਾਲਾ, ਬਠਿੰਡੇ ਦਾ, ਬਠਿੰਡੇ ਜ਼ਿਲ੍ਹੇ ਦਾ ਪਿੰਡ, ਤੇ ਜਿਹੜੀ ਛੱਪੜ ਕੋਲੋਂ ਤੁਹਾਨੂੰ ਦਿਖਾਇਆ ਸੀ ਸਵੇਰੇ।
ਬਸ ਤੇਰਾ।
ਤੇ ਇੱਧਰ ਦੀ ਘੁਮਾ ਘੁਮਾਈ ਕਰਕੇ ਗੋਲੇ ਵਾਲੇ ਪਿੰਡ ਵੜ ਕੇ ਨਾਲ ਫਿਰ ਅਗਲਾ ਪਿੰਡ ਨਥੇਹਾ ਗੋਲੇ ਵਾਲੇ ਪਿੰਡ ਦਾ, ਫਿਰ ਬਠਿੰਡੇ ਜ਼ਿਲ੍ਹੇ ਦਾ, ਫਿਰ ਇਸੇ 'ਤੇ ਚੜ੍ਹ ਜਾਂਦੇ ਇਸੇ ਰੋਡ ਦੇ ਉੱਤੇ ਵੀ ਇੱਕ ਲੱਗੇ ਜਿਹੜਾ ਮੇਨ ਰੋਡ ਆਪਣਾ ਇਹ।
ਪਾਣੀ ਪਿਆ ਦੀ ਇਹਨੂੰ। ਹੋਏਗਾ ਟੱਬ 'ਚ ਪਾਣੀ?
ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਜੀ। ਹਾਏ
ਹੈਲੋ, ਆਇਆ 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 ਨੂਰ ਓਏ।
ਆਓ ਆਓ ਆਓ, ਲੱਕ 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 ਲੱਕ, ਆਓ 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 ਆਓ,
ਆਓ ਨਹੀਂ ਆਇਆ ਤਾਂ ਡਰਦਾ ਹੈ ਬਾਈ। ਤਗੜੀ ਛੀ ਹੈ, ਛਾਇਆ ਇਹਦਾ, ਬਾਈ ਤਗੜੀ ਛਾਇਆ,
ਛੀ ਛੀ ਛੀ।
ਬਾਈ ਤਗੜੀ ਛਾਇਆ ਇਹਦਾ। ਦੇਖ ਤੂੰ ਨੂਰ ਤੜਕੇ ਨੂੰ
ਆ ਜਾ ਚਾਹ ਪੀ ਲੈ। ਆਪ ਖਾਧੀਆਂ ਦਾਖਾਂ ਕਦੇ?
41,000 ਰੁਪਏ ਹੀ ਜਿੱਤ ਕੇ ਲਿਆ ਕਰੂ ਫਿਰ। ਚਾਂਗੀ ਨੂਰ, ਨੂਰ ਓਏ।
ਚਾਹ ਪੀ ਲੈ, ਸੰਦ ਸੰਦੇੜੇ ਤੇਰੇ ਪੈਰਾਂ 'ਚ ਪਏ ਤੇ ਕੋਠੇ ਤੇ ਚੜ੍ਹ ਜਾ ਕਰਾਂ।
ਮੈਂ ਪੱਖੀ ਖੋਲਦਾ।
ਖੋਲ, ਕੁਛ ਤਾਂ ਕਰ।
ਹਾਂ ਫਿਰ।
ਠੀਕ ਹੈ, ਰੁਕ ਜਾ ਰੁਕ ਜਾ, ਚੱਲ ਖੋਲ ਲਿਆ ਕੁੰਡੀ ਵੀ। ਉਹ ਨਾ ਧੱਕਾ ਕਾਹਨੂੰ ਕਰਦਾ ਯਾਰ? ਆ ਗੱਗੂ ਟਰੈਕਟਰ ਤੇ ਲਾ ਦਾ ਇੱਕ ਪੱਖਾ, ਠੰਡ ਗਰਮ ਨਹੀਂ ਹੋਣਾ ਹੁਣ ਇਹ। ਠੀਕ ਹੈ, ਉਹ ਕੰਮ ਵੱਧ ਕਰੂ ਇਹ। ਤੇ ਸੂਰਜ ਵੀ ਅੱਜ ਲੁਕਣ ਮਚਾਉਣੀਆਂ ਖੇਲੀ ਜਾਂਦਾ। ਤੜਕੇ ਤਾਂ ਕੋਈ ਸੋਹਣੀ ਧੁੱਪ ਨਿਕਲ ਆਈ ਸੀਗੀ ਹਾਂ 9 ਵਜੇ, ਤੇ ਬਾਅਦ ਚ ਫਿਰ ਲੁਕਣ ਮਿਚੀ ਤੇ ਹੋ ਗਿਆ ਬੱਦਲ ਬਾਈ।
ਵੇਲਾ ਹੋ ਗਿਆ ਅੱਧੀ ਛੁੱਟੀ ਦਾ ਤੇ ਉਹ ਬਿਲਡਾਂ ਬਣਾਉਣ ਵਾਲੀਆਂ ਰਹਿੰਦੀਆਂ ਨੇ। ਤੇ ਇੱਧਰ ਭਾਈ ਸਾਹਿਬ ਗੱਲੂ ਸਿੰਘ ਵਾਲੇ, ਕਿਵੇਂ ਜੱਸੂ, ਕਿਵੇਂ ਅੱਖਾਂ ਢੱਕੀ ਪਿਆ ਰੁਮਾਲ ਨਾਲ? ਲੋਟਾਂ ਠੀਕ ਆ, ਸੌਂ ਜਾ ਸੌਂ ਜਾ ਕੋਈ ਨਾ, ਠੀਕ ਹੈ। ਤੇ ਇੱਧਰ ਗੱਗੂ ਨੇ ਧੂਆਂ ਤੱਪ ਕਰਤਾ ਬਾਹਰ, ਪਤਾ ਨਹੀਂ ਕੀ ਕੁਛ ਕਰਤਾ। ਉਹ ਬੱਲੇ ਬੱਲੇ, ਉਹ ਗਵਾਂਢੀਓ, ਉਹ ਵਧਾਈਆਂ ਤੁਹਾਨੂੰ ਨਵੀਂ ਕਮਾਇਨ ਦੀਆਂ। ਠੀਕ ਆ ਭਾਈ, ਵਧਾਵੇ ਰੱਬ ਸਾਰਿਆਂ ਨੂੰ। ਹਾਂ ਲੋਟ ਆ। ਹੂੰ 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 ਤੇ ਵੇਲਾ ਹੋ ਗਿਆ 2 ਵਜੇ ਦੇ ਲਵੇ ਤੇ ਨੀਰੇ ਚਾਰੇ ਦਾ ਸਮਾਂ, ਤੇ ਗੱਗੂ ਨੇ ਧੂਈ ਪਾ ਲਈ।
ਉਹਨੇ ਕਰਾਂ ਮੈਂ ਗੰਦ ਪਏ ਮੈਂ ਚੱਕ ਕੇ ਨਹੀਂ ਇਕੱਠਾ ਕੋਈ ਸ਼ੌਰ ਦਾ ਕੁਛ ਨਹੀਂ ਹੁੰਦਾ ਕੀ ਇਹ ਲਵਾਈ ਗੱਲ ਤੇ ਇਹਨਾਂ ਨੇ
ਉਹ ਯਾਰ ਆਹ ਕੋਲੇ ਕੋਲੇ 100 ਰੁਪਿਆ ਗੱਗੂ ਯਾਰ, ਇੱਧਰ ਦੇਖ ਤਾਂ ਲੈ। ਐ ਚੋਬਰ ਸਾਡਾ ਲਵਾਈ ਗੱਲ ਤੇ ਇਹਦੇ ਦੋ ਪਤੰਗੇ ਪੈ ਗਏ। ਬਰੂਦ ਵਰਗਾ ਸ਼ੋਰ ਹੈਗਾ, ਧੁੱਪ ਲੱਗੀ ਹੋਈ ਹੈਗੀ।
ਪੜਾਕੇ ਪਾਏ ਨੇ
ਹੋਰ ਦੇਖ ਲਓ ਬੱਦਲ ਬੋਲੇ ਕਰਤੇ ਗੱਗੂ ਨੇ।
ਕਿਤੇ। ਆਹੋ ਆ ਮੈਂ ਵੀ ਟੁਕੜਾ ਕਰਦਾ ਮਸ਼ੀਨ ਤੇ ਪੈ ਗਿਆ ਤੇ ਉਹ ਜੋੜ ਲਾਈ ਜੋੜ ਜਾਣਾ ਲਾਵਾਂਗੇ ਉੱਥੇ, ਜੋੜ ਜਾ ਲਾ ਦਾਂਗੇ ਯਾਰ ਮੈਂ ਟੋਕਾ ਕਰਕੇ
ਮਸ਼ੀਨ ਤੇਰੀ ਕਰਾ ਦਿੰਨਾ ਹੈਗਾ। ਜ਼ੋਰ ਲਾ ਲਈ ਭਾਵੇਂ ਜੋੜ ਲਾ ਲਈ, ਮੈਂ ਚੱਲਿਆ ਕਰ ਸੇਕ ਲਾਂ ਯਾਰ।
ਜੋੜ ਤਾਂ ਲਵਾਇਆ ਫਿਰ ਉਹਨੇ ਚੱਲੀ ਆ ਕੁਛ ਨੀ, ਮੈਂ ਕੋਲੇ ਖੜੂੰ।
ਇਹਨੂੰ ਬੁਝਾ ਯਾਰ ਤੂੰ,
ਕੋਈ ਗੱਲ ਸੁਣ, ਟੋਕਾ ਕਰਦਾ ਮੈਂ ਐ ਕਿਵੇਂ ਅੱਗੇ ਵੀ ਬਾਹ ਉਤਰੇ ਆਵਾ ਹੋਇਆ ਜੱਟ ਕੋਈ
ਕੋਲੇ ਖੜ ਕੇ ਹੀ ਕਰੇਂਗਾ ਜਦੋਂ ਉਹਦੇ ਜੱਗ ਪੈ ਗਈ। ਚੱਲ ਖਿੱਚ ਥੱਲੋਂ, ਥੱਲੇ ਹੱਥ ਪਾ, ਥੱਲੋਂ ਚੱਕ ਮਾਰੀ। ਐ ਕਿਵੇਂ ਚੜੂ ਯਾਰ, ਭਾਰ ਆ ਗੱਗੂ। ਲੈ ਉਹ ਚੱਲ
ਖੜ ਜਾ ਜੁੜਾ, ਖੜ ਜਾ ਖੜ ਜਾ, ਚੜਾਉਣੀ ਆ
ਚੱਲ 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 ਚੱਲ। ਮੈਂ ਐਂ ਚੜਾ ਦੀ, ਦੇਖਦਾ ਇੱਥੇ ਚੜੇ ਹੀ ਨਾ ਮੂਹਰੋਂ।
ਹੁਣ ਐ ਕੋਣ
ਠੀਕ ਹੈ। ਲਾ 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 ਪੌੜੀ ਕਰਾਂ ਚੱਲ ਗਏ ਤੇ ਸ਼ਟਰ ਤੇਰੇ ਤੜਕੇ ਚੱਕਾਂਗੇ ਤੇ ਸ਼ਟਰ ਚੱਕਣ ਵਾਲੀ ਗੱਲ ਪਈ ਤੜਕੇ ਤੇ ਛੱਡ ਲਈ ਆ। ਤੇ ਹੁਣ ਨੀਰੇ ਚਾਰੇ ਦੇ ਸਮੇਂ ਤੋਂ ਬਾਅਦ ਫਿਰ gym ਦੀ ਡਿਊਟੀ ਦਾ ਵੇਲਾ ਹੋ ਜਾਂਦਾਗਾ। ਤੇ ਜਾ ਗੱਗੂ ਲੱਡੂ ਆ ਗਏ ਓਏ।
ਓਏ
ਆ ਜਾ, ਚਾਹ ਪੀ ਲਿਆ।
ਲਿਆ ਕਰਾਂ ਭਾਂਡਾ, ਲੱਡੂ ਖਾ ਕੇ ਜਾਵਾਂਗੇ ਹੁਣ ਤਾਂ। ਹਾਂ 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 ਹਾਂ। ਕੀ ਪਤਾ ਉਧਰ ਹਲੇ ਆਏ ਨਾ ਆਏ ਹੋਣ। ਬਸ 100 ਰੁਪਏ ਦੇ ਲੱਡੂ ਪਾ ਦਿਓ, 100 ਰੁਪਏ ਦੇ ਲੱਡੂ ਪਾ ਦਿਓ। ਮੈਂ ਕਿਹਾ ਬਹਿ ਗਿਆ ਮੈਂ ਤਾਂ, ਠੀਕ ਹੋ ਗਿਆ ਅੱਗੂ।
ਖਾ ਲਓ ਦੋਨੇ ਖਾ ਲਓ।
ਹਟ ਜਾ ਭੁੱਖੜਾ ਆ। ਲੈ ਮੂੰਹ ਡੱਡ, ਮੂੰਹ ਡੱਡ, ਮੰਨ ਤਾਂ ਸਹੀ, ਆੜੀ ਨਹੀਂ ਕੀ ਫਿਰ। ਠੀਕ ਹੋ ਗਿਆ, ਠੀਕ ਹੋ ਗਿਆ। ਬੇਕਾਰੀ ਬੰਦਾ ਓਏ। ਚਲਿਏ, gym ਲਵਾ ਲਈਏ ਤੈਨੂੰ।
ਚੱਲ ਇੱਥੇ ਇੱਥੇ ਤੱਕ।
ਠੀਕ ਹੈ, ਤੇ ਸਮਾਂ ਹੋ ਗਿਆ gym ਦੀ ਡਿਊਟੀ ਦਾ। ਤੇ ਆ ਮਾਹੌਲ ਉੱਥੇ ਨਾਰਮਲ ਆ ਗੱਲੂ ਅੱਜ ਨਾ, ਪੁਲ ਤੇ ਕੋਈ ਹਲਚਲ ਨਹੀਂ ਹੋਈ।
ਨਾਰਮਲ ਹੀ ਆ।
ਤੇ ਕਈ ਵੀਰਾਂ ਨੂੰ ਕਿਹਾ ਹੋਇਆ ਸੀ ਕਿ ਭਾਈ ਫੋਨ ਕਰ ਦਿਓ ਤੇ ਆਪਾਂ ਗੱਲਬਾਤ ਰਿਕਾਰਡ ਕਰ ਲਿਆਵਾਂਗੇ। ਤੇ ਕੱਲ ਵਾਲੀ ਮਾਹੌਲ ਆ ਜਿਵੇਂ ਕੱਲ, ਬਸ ਅਸੀਂ ਕੱਲ ਮਤਲਬ ਬੰਦ ਕਰਿਆ ਉਵੇਂ ਹੀ ਪਿਆ ਇਹ। ਤੇ ਕਿਉਂਕਿ ਹੋਰ ਜਾਣ ਵਾਸਤੇ ਦਿੱਲੀ ਨੂੰ ਸੈਨਾ ਨੂੰ ਹੋਰ ਰਾਹ ਬਹੁਤ ਨੇਗੇ। ਤੇ ਇੱਧਰ ਆ ਸਾਹਮਣੇ ਧਰੇ ਹੋਏ ਡਾਣੇ, ਜਿਹੜਾ ਤੜਕੇ ਆਪਾਂ ਰੋਡ ਦਿਖਾਇਆ ਸੀਗਾ ਕਿ ਭਾਈ ਇਧਰੋਂ ਬੰਦ ਆ ਅੱਗੇ।
ਚੱਕ ਦਿੰਨੇ ਆੜੀ ਓਏ।
ਹਾਂ, ਇਧਰੋਂ ਬਠਿੰਡੇ ਤੋਂ ਆ ਰਿਹਾ ਰੋਡ ਇਹ ਸਿੱਧਾ, ਹਾਂ, ਸਰਦੂਲਗੜ੍ਹ ਵਿੱਚ ਦੀ ਸਰਸਾ, ਹਿਸਾਰ, ਦਿੱਲੀ ਨੂੰ ਜਾਂਦਾਗਾ।
ਹਾਂ, ਸਾਡੇ ਓਏ।
ਤੇ ਇੱਥੋਂ ਇਹ ਬਸ ਆਵਾਜਾਈ ਵਾਸਤੇ ਉੱਥੇ ਇੱਕ ਬੋਰਡ ਲਾਇਆ ਸੀਗੇ ਬਠਿੰਡੇ ਵਾਲੇ, ਭਾਈ ਇੱਧਰ ਦੀ ਵਗ ਜਾਓ ਅਗਲੇ ਪਿੰਡ ਵਿੱਚ ਦੀ, ਜਿਵੇਂ ਕਿ ਆਪਾਂ ਤੜਕੇ ਗੱਲਬਾਤ ਕਰੀ ਸੀਗੀ। ਹਾਂ, ਉਹ ਇਹ ਤਾਂ ਫਿਰ ਅੱਗੇ ਸਿੱਧੇ ਟੱਪ ਕੇ ਉੱਥੋਂ ਮੁੜੀ ਜਾਣਗੇ, ਐਵੇਂ ਭਗਾਈ ਹੋਈ ਜਾਊਗੀ ਮੁੜਨ ਵਾਲਿਆਂ ਦੇ ਨਹੀਂ।
ਚੱਕ ਦਿੰਨੇ ਆ। ਆਪੇ ਮੁੜੀ ਜਾਣਗੇ, ਕਿਉਂ ਨਹੀਂ ਹੁੰਦਾ। ਆ ਗਾਡਰ ਚੋਰੀ ਕਰ ਲਿਆ ਓਏ।
ਠੀਕ ਹੈ, ਚੰਗਾ। ਨਹੀਂ, ਨਹਿਰ ਵਾਲਾ ਨਹੀਂ ਕੱਢ ਰਹੇ, ਹੋਰ ਆ ਉੱਥੇ ਤਾਂ ਪੁਰਾਣੇ ਜਿਹੇ ਲਾਏ ਸੀ ਬੇਹੇ ਜੇ।
ਸਾਨੂੰ ਕਿਵੇਂ ਤੇਰਾ?
ਮੇਰਾ ਮਾਹੌਲ ਤਾਂ ਠੀਕ ਹੈ, ਤੁਸੀਂ ਦੱਸੋ ਸੰਗਤੀ। ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਮਾਹੌਲ ਦੱਸ ਉਧਰ ਪੰਜਾਬ ਦਾ ਕਿਵੇਂ
ਉਧਰਲਾ ਮਾਹੌਲ ਆ ਆਪਣਾ ਬੰਦ ਆ ਹਜੇ, ਪੰਜਾਬ ਵਾਲੇ ਐਨ ਤਿਆਰੀ 'ਚ ਬੈਠੇ ਆ, ਬਸ ਉੱਤੋਂ ਸੰਦੇਸ਼ਾ ਉਡੀਕ ਰਹੇ ਆ ਵੀ ਕਦੋਂ ਚੱਲ ਗਏ।
ਚੱਲ ਗਿਆ?
ਸੋਨੂੰ ਕੀ ਲੱਗਦਾ, ਜਿਹੜੇ ਇਹ ਬੈਰੀਕੇਡ ਲਾਇਆ ਸਰਕਾਰ ਨੇ, ਇਹ ਆਪਣੀ ਮਤਲਬ ਸੰਗਤ ਤੋੜ ਕੇ ਚਲੀ ਜਾਊਗੀ ਜਾਂ ਐਤਕੀ ਪੁਖਤਾ ਪ੍ਰਬੰਧ ਤਕੜੇ ਕਰੇ ਨੇ? ਆਪਣੇ ਵਾਲੇ ਪਾਸੇ ਕੋਈ ਨਹੀਂ ਆਉਂਦਾ। ਹਾਂ, ਮੈਂ ਵੀ ਹੁਣ ਉੱਥੇ ਖੜਾ ਇਹੀ ਗੱਲ ਕਰੀ ਜਾਂਦਾ ਸੀ ਕਿ ਭਾਈ ਆਸੇ ਪਾਸੇ ਪੰਜਾਬ ਵਾਲੇ ਸਾਰੇ ਪੁਲ ਖੁੱਲੇ ਆ, ਮੇਨ ਰੋਡ ਹੋਣ ਕਰਕੇ ਸਾਡਾ ਸਾਰਾ ਇਹ ਭਾਖੜਾ ਨਹਿਰ ਤੇ ਬੰਦ ਆ। ਕਿਵੇਂ ਜੀ? ਠੀਕ ਆ, ਸਰਸੇ ਵਾਲੀ ਸਾਈਡ ਤੇ ਕੋਈ ਨਹੀਂ ਲੰਘਦਾ। ਠੀਕ ਆ ਜੀ, ਬਾਕੀ ਤੁਹਾਨੂੰ ਜਿੱਧਰ ਰਸਤੇ ਦੇਖਦੇ ਆ ਭਾਈ ਆਪਦੀ ਸੰਗਤ ਜਾਂਦੀ ਰਹੂਗੀ।
ਹਾਂ, ਜਾਂਦੀ ਰਹੂ।
ਹਾਂਜੀ, ਕਿ ਇੱਧਰ ਕਿ ਨਾ ਖੈਰ ਸੁੱਖਾ ਨਾਕਾ ਜ਼ਰੂਰ ਉੱਥੇ ਲੱਗਿਆ ਹੋਇਆਗਾ ਤੇ ਪੁਲਿਸ ਆਪਦੀ ਬੈਠੀ ਆ ਵੀ ਉਹ ਰਾਹ ਬੰਦ ਕਰਕੇ, ਤੇ ਪੁਲਿਸ ਨੇ ਆਪਦੇ ਪ੍ਰਬੰਧ ਬਈ ਪੂਰੇ ਕਰੇ ਆ। ਸਰਕਾਰ ਨੇ, ਸਰਕਾਰ ਡਰੀ ਬੈਠੀ ਐ ਇਸ ਵਾਰ ਜ਼ਿਆਦੇ, ਹਨਾ। ਹਾਂਜੀ ਹਾਂਜੀ ਹਾਂਜੀ, ਚਲੋ ਜੈ ਜਿਹਾ ਹੋਇਆ ਤੇ ਠੀਕ ਹੈ। ਹੁਣ ਮੇਰਾ gym ਦਾ ਸਮਾਂ ਹੋ ਰਿਹਾ, ਉੱਥੇ ਇੱਕ ਮਿੱਤਰ ਉਡੀਕ ਰਿਹਾ ਹੈਗਾ। ਹੋਰ ਪਾਲ ਵਧੀਆ? ਠੀਕ ਹੈ ਜੀ, ਵਧੀਆ ਹੀ ਚਾਹੀਦੇ ਭਾਈ।
ਛੁੱਟੀ ਕਰ ਲੈ ਯਾਰ, ਛੱਡ ਪਰਾਂ। ਛੁੱਟੀ ਕਰ ਲੈ, ਕਿਉਂ ਮੱਥਾ ਮਾਰਦਾ ਐਵੇਂ?
ਬੈਗ ਦੇਖ ਕੇ ਪੁਲਿਸ ਘੇਰ ਲੂ ਰਾਹ 'ਚ।
ਉਹ ਛੱਡ ਪਰਾਂ, ਪੰਜ ਚਾਰ ਦਿਨਾਂ ਨਾਲ ਕੀ ਜਾਨ ਨਿਕਲਦੀ ਆ, ਆਪਾਂ ਨੂੰ ਕਿਹੜਾ ਲਾਉਣੀ ਹੁੰਦੀ ਆ, ਟਾਈਮ ਪਾਸ ਹੀ ਕਰਨਾ।
ਤੇ ਪਹੁੰਚ ਗਿਆ ਬਾਈ ਨੌਜਵਾਨ gym ਤੇ, ਤੇ ਇੱਕ ਚੋਬਰ ਨੇ ਲਵਾ ਰੱਖੀ ਆ ਡਿਊਟੀ gym ਦੀ।
ਹਾਂ ਹਾਂ, ਡਿਊਟੀ ਪੱਕੀ ਹੈ।
ਤੇ ਇਹ ਵੀ ਆਪਣੇ ਨਹਿਰ ਤੋਂ ਪਾਰ ਆਉਂਦਾ ਗਾ, ਮਤਲਬ ਉਧਰੋਂ ਬਠਿੰਡੇ ਵਾਲੇ ਪਾਸਿਓਂ ਆਏਗਾ ਚੋਬਰ। ਤੇ ਇੱਕ ਰਾਹ ਖੋਲਤਾ ਨਾ ਉਧਰ, ਪੁਰਾਣੇ ਰੋਡ ਆਇਆ, ਪੁਰਾਣੇ ਪੁਲ ਆਇਆ ਤੂੰ, ਮੋਟਰਸਾਈਕਲ ਟੱਪਦਾ ਕਰਤਾ।
ਪੁਰਾਣਾ ਪੁਰਾਣਾ ਪੁਲ, ਹਾਂ। ਹਾਂ ਹਾਂ।
ਚੱਲ ਚੰਗੀ ਗੱਲ ਆ ਬਈ। ਤੇ ਥੋੜ੍ਹਾ ਜਿਹਾ ਰਸਤਾ ਦੇਤਾ ਕਿ ਢਾਣੀ ਵਾਲਿਆਂ ਨੂੰ ਉੱਧਰ ਔਖਾ ਹੁੰਦਾ ਸੀਗਾ ਪਿੰਡ ਆਉਣਾ, ਜਾਂ ਖੇਤਾਂ ਵਾਲਿਆਂ ਨੂੰ ਮਾੜਾ ਮੋਟਾ ਕੋਈ ਆਪਦਾ ਪਾਣੀ ਧਾਣੀ ਲਾਉਣ ਜਾਣਾ ਖੇਤ, ਤੇ ਉਹਦੇ ਵਾਸਤੇ ਮੋਟਰਸਾਈਕਲ ਦਾ ਰਾਹ ਦੇਤਾ। ਤੇ ਜੀ ਆਇਆਂ ਨੂੰ ਭਾਈ, ਤੈਨੂੰ ਪਿੰਡ ਆਉਂਦਾ ਹੋ ਗਿਆ ਤੂੰ 2 ਦਿਨਾਂ ਬਾਅਦ। ਤੇ ਹੁਣ ਫੋਨ ਤੇ ਦੂਜੇ ਮਿੱਤਰ ਨੂੰ ਸਲਾਹਾਂ ਦੇਈ ਜਾਂਦਾ, ਤੂੰ ਨਾ ਹੀ ਆ ਕਹਿੰਦਾ ਪੁਲ ਉੱਤੋਂ ਦੀ ਟੱਪ ਕੇ। ਤੇ ਖੈਰ ਲਾਉਣੇ ਆ ਡਿਊਟੀ ਤੇ, ਅਗਲਾ ਮਾਹੌਲ ਦੇਖਦੇ ਹੌਲੀ ਹੌਲੀ। ਸਮਾਂ 6:30 ਵਜੇ ਦਾ, ਮੌਸਮ ਥੋੜ੍ਹਾ ਜਿਹਾ ਖਰਾਬੀ 'ਚ ਹੋ ਗਿਆ, ਜਾਂ ਬੱਦਲਬਾਈ ਤੇ ਕਣੀਆਂ ਵਾਲਾ ਮਾਹੌਲ ਜਿਹਾ ਬਣਿਆ ਹੋਇਆ ਗਾ। ਤੇ ਦਾਸ ਆਪਣੀ gym ਦੀ ਡਿਊਟੀ ਤੇ ਬਣੇ ਹੋਏ ਆ, ਤੇ ਅੱਜ ਬਾਹਲਾ ਕਿਤੇ ਇੱਧਰ ਉੱਧਰ ਜਾ ਨਹੀਂ ਹੋਇਆ ਮਾਹੌਲ ਦੇਖਣ। ਤੇ ਕੱਲ੍ਹ ਨੂੰ 13 ਫਰਵਰੀ, ਤੇ ਕੱਲ੍ਹ ਵਾਲਾ ਮਾਹੌਲ ਵੇਖਦੇ ਹਾਂ ਕਿਹੋ ਜਿਹਾ ਰਹਿੰਦਾ। ਤੇ ਅੱਜ ਬਲੌਗ ਦੀ ਆਪਣੀ ਇੱਥੇ ਹੀ ਸਮਾਪਤੀ ਹੈ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਜੁੜੇ ਰਹੋ channel ਦੇ ਨਾਲ, ਪੇਜ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।